ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਚਾਚੀਆਂ ਤਾਈਆਂ ਸਰਪੰਚ ਸਾਹਿਬ ਪੂਰੀ ਨਗਰ ਪੰਚਾਇਤ ਬਰਲੇ ਪਿੰਡਾਂ ਤੋਂ ਵੀ ਕੁਝ ਲੋਕ ਆਏ ਹੋਣਗੇ মিডিਆ ਵਾਲੇ ਸਾਰੇ ਸਾਡੇ ਸੱਜਣ ਸਭ ਤੋਂ ਪਹਿਲਾਂ ਫਤੇ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਣੇ ਨਗਰ ਖੇੜੇ ਆਉਣ ਦਾ ਮੌਕਾ ਮਿਲਿਆ ਔਰ ਮੈਂ ਵੀਡੀਓ ਵਾਲੇ ਯਾਰ ਥੱਲੇ ਵਜਾ ਬੈਠ ਜਾ ਆਪ ਹੀ ਚਲੀ ਜਾਊਗਾ ਉਹ ਕੈਮਰਾ ਚਲੀ ਜਾਊਗਾ ਸ਼ਿਆਣੇ ਕਹਿੰਦੇ ਆ ਕਿ ਜਿੱਡੇ ਮਰਜੀ ਤੁਸੀਂ ਵੱਡੇ ਅਹੁਦੇ ਤੇ ਚਲੇ ਜਾਓ ਜਿੰਨੀ ਮਰਜੀ ਤਰੱਕੀ ਕਰ ਲਓ ਪਰ ਤੁਸੀਂ ਆਪਣੀਆਂ ਜੜਾਂ ਨਾਲ ਜ਼ਰੂਰ ਜੁੜੇ ਰਹੋ ਆਪਣੇ ਲੋਕਾਂ ਨਾਲ ਆਪਣੇ ਦੋਸਤਾਂ ਮਿੱਤਰਾਂ ਨਾਲ ਆਪਣੇ ਬਜ਼ੁਰਗਾਂ ਨਾਲ ਜਿਹਨਾਂ ਨਾਲ ਤੁਸੀਂ ਇਕੱਠੇ ਖੇਡਦੇ ਰਹੇ ਹੋ ਜਿਨ੍ਹਾਂ ਤੋਂ ਅਸ਼ੀਰਵਾਦ ਲੈਂਦੇ ਰਹੋ ਜਿੰਨਾ ਮਾਵਾ ਤੋਂ ਸਿਰ ਪਰ ਸਲਾਉਂਦੇ ਰਹੇ ਹੋ ਜਿੰਨਾ ਚਾਚੇ ਤਾਇਆ ਤੋਂ ਛਿੜਕਾਂ ਖਾਂਦੇ ਰਹੇ ਹੋ ਕਦੇ ਵੀ ਉਹਨਾਂ ਤੋਂ ਦੂਰ ਨਾ ਜਾਓ ਮੁੱਖ ਨਾ ਮੋੜੋ ਮੈਂ ਕਦੇ ਵੀ ਕਿਤੇ ਵੀ ਜਾਵਾਂ ਦੁਨੀਆ ਪਰ ਚ ਮੈਂ ਇਹ ਕਹਿਣਾ ਹੁੰਦਾ ਕਿ ਮੈਂ ਨੂੰ ਜੋ ਮਰਜ਼ੀ ਤੁਸੀਂ ਲੋਕਾਂ ਨੇ ਜਿਹੜੇ ਮਰਜ਼ੀ ਉਹਦੇ ਤੇ ਬਿਠਾਤਾ ਪਰ ਮੈਂ ਆਪਦੇ ਯਾਰਾਂ ਦੋਸਤਾਂ ਤੋਂ ਆਪਦੇ ਪਿੰਡ ਦੇ ਸਾਥੀਆਂ ਤੋਂ ਆਪਣੇ ਪਿੰਡ ਦੇ ਲੋਕਾਂ ਤੋਂ ਮੈਂ ਕਦੇ ਵੱਡਾ ਨਹੀਂ ਹੋ ਸਕਦਾ ਕਿਉਂਕਿ ਇੰਨਾ ਟਿੱਪਲਾਂ ਬੋੜਾਂ ਥੱਲੇ ਖੇਡਿਆ ਇੰਨਾ ਥੱਲੇ ਬਲਿਆ ਸਾਹਮਣੇ ਵਾਲੇ ਸਕੂਲ ਚ ਪੜਿਆ ਤੇ ਹਰ ਗਲੀ ਹਰ ਘਰ ਦਾ ਮੈਨੂੰ ਨਕਸ਼ਾ ਯਾਦ ਹੈ ਤੇ ਬੜਾ ਖੁਸ਼ੀ ਹੁੰਦੀ ਹੈ ਜਦੋਂ ਥੋੜੇ ਚਾਹਨੇ ਆ ਫੰਕਸ਼ਨ ਬਹੁਤ ਵੱਡੇ ਵੱਡੇ ਕਰੀਦੇ ਆ ਲੱਖਾਂ ਦੀ ਗਿਣਤੀ ਚ ਵੀ ਲੋਕ ਹੁੰਦੇ ਆ ਪਰ ਜਿਹੜਾ ਨਜ਼ਾਰਾ ਬੋੜ ਥੱਲੇ ਆਉਂਦਾ ਹੈ ਜਿਹੜਾ ਆ ਲੋਕਾਂ ਨਾਲ ਅੱਖਾਂ ਚੱਖਾਂ ਪਾ ਕੇ ਗੱਲ ਕਰਨ ਦਾ ਨਜ਼ਾਰਾ ਆਉਂਦਾ ਜਿਵੇਂ ਕੋਈ ਕੁੜੀ ਜਿੰਨੇ ਮਰਜੀ ਵੱਡੇ ਘਰੇ ਵਿਆਹੀ ਜਾਵੇ ਉਹਦੀ ਇੱਕੋ ਹੀ ਅਰਦਾਸ ਹੁੰਦੀ ਹੈ ਵੀ ਮੇਰੇ ਪੇਕੇਆਂ ਵਾਲੇ ਪਾਸਿਓਂ ਠੰਡੀਆਂ ਆਵਾਵਾਂ ਦੇ ਬੁੱਲੇ ਆਉਂਦੇ ਰਹਿਣ ਸੋ ਇਹ ਪੇਕੇ ਨੇ ਤੇ ਜਦੋਂ ਤੁਹਾਡੇ ਵੱਲੋਂ ਪਿੰਡ ਵੱਲੋਂ ਕੋਈ ਸੁਖ ਸੁਨੇਹਾ ਆਉਂਦਾ ਮੈਨੂੰ ਖੁਸ਼ੀ ਹੋ ਜਾਂਦੀ ਹੈ ਕੱਲ ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਕਹਿੰਦੇ ਵੀ ਪਿੰਡੋਂ ਬਹੁਤ ਵੋਟਾਂ ਪਈਆਂ ਮੈਂ ਕਿਹਾ ਮੈਂ ਤਾਂ ਕਦੇ ਵੋਟਾਂ ਮੰਗਣ ਜਾਂਦਾ ਨਹੀਂ ਪਿੰਡਾਂ ਪਿੰਡ ਵਾਲੇ ਆਪ ਹੀ ਪਾਉਂਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਡਾ ਪੁੱਤ ਹੈ ਸਾਡਾ ਭਤੀਜਾ ਕਿਸੇ ਦਾ ਮੈਂ ਚਾਚਾ ਕਿਸੇ ਦਾ ਮੈਂ ਪੋਤਾ ਸੋ ਮੈਨੂੰ ਬੜੀ ਖੁਸ਼ੀ ਹੈ ਕਿ ਪਿੰਡ ਵਾਲੇ ਲੋਕ ਇੰਨਾ ਪਿਆਰ ਕਰਦੇ ਆ ਨਹੀਂ ਤਾਂ ਮੈਂ ਵੀ ਪੂਰੀ ਦੁਨੀਆ 'ਚ 17 17 ਸਾਲ ਦਾ ਸੀ ਜਦੋਂ ਤੋਂ ਘੁੰਮੇ ਜਾਣਾ ਪਿੰਡਾਂ 'ਚ ਜਿਹੜੇ ਵੱਡੇ ਖਿਡਾਰੀ ਜਾਂ ਵੱਡੇ ਕਲਾਕਾਰ ਜਾਂ ਵੱਡੇ ਲੀਡਰ ਉਹਨਾਂ ਨੂੰ ਆਪਣੇ ਪਿੰਡਾਂ 'ਚ ਵੜਨਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਜਦੋਂ ਉਹਦਾ ਕਾਰਨ ਇੱਕ ਹੁੰਦਾ ਜਦੋਂ ਉਹ ਆਉਂਦੇ ਨੇ ਨਾ ਪਿੰਡਾਂ 'ਚ ਉਹ ਵੱਡੇ ਬਣ ਕੇ ਆਉਂਦੇ ਆ ਲੋਕ ਕਹਿੰਦੇ ਯਾਰ ਤੂੰ ਸਾਡੇ ਨਾਲ ਤਾਂ ਗੁੱਲਡੰਡਾ ਖੇਡਦਾ ਰਿਆ ਹਾਂ ਫਿਰ ਹੁਣ ਤੂੰ ਵੱਡਾ ਬਣ ਗਿਆ ਉਹਨੂੰ ਕਾਲੇ ਸ਼ੀਸ਼ਿਆਂ ਦੀ ਗੱਡੀ 'ਚ ਆਏਗਾ ਹੁਣ ਤੂੰ ਐਨਕਾ ਲਾਏਗਾ ਉਹ ਗੱਲਾਂ ਜਿਹੜੀਆਂ ਨੇ ਫਿਰ ਉਹ ਲੋਕਾਂ ਨੂੰ ਤੋੜ ਦਿੰਦੀਆਂ ਨੇ ਉਹ ਸੋ ਇਸ ਕਰਕੇ ਜੜਾਂ ਨਾਲ ਜੁੜਨਾ ਬੜਾ ਜ਼ਰੂਰੀ ਹੈ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਜਾਣਦਾ ਮੈਂ ਜਿਹੜੇ ਤੁਸੀਂ ਸਾਹਮਣੇ ਬੈਠੇ ਹੋ ਸੋ ਤੁਹਾਡੀ ਸੁੱਖ ਸ਼ਾਂਤੀ ਵਾਸਤੇ ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਨੇ ਦਿੱਤੀ ਹੋਈ ਹੈ 3.5 ਕਰੋੜ ਲੋਕਾਂ ਦਾ ਜਿਹੜਾ ਖਿਆਲ ਰੱਖਣਾ ਹੈ ਉਹ ਚੋਂ ਮਜ਼ਦੂਰ ਵੀ ਨੇ ਦਿਹਾੜੀ ਵਾਲੇ ਵੀ ਨੇ ਕਿਸਾਨ ਵੀ ਨੇ ਖੇਤ ਮਜ਼ਦੂਰ ਵੀ ਨੇ ਮਲਾਜ਼ਮ ਵੀ ਨੇ ਉਹਦੇ ਚ ਰੇੜੀ ਵਾਲੇ ਵੀ ਨੇ ਦੁਕਾਨਦਾਰ ਵੀ ਨੇ ਵਪਾਰੀ ਵੀ ਨੇ ਵੱਡੇ ਵਪਾਰੀ ਵੀ ਨੇ ਹਰ ਕਿਸਮ ਦਾ ਬੰਦਾ ਇਸ 3.5 ਕਰੋੜ ਦੇ ਪੰਜਾਬ ਦੇ ਪਰਿਵਾਰ ਦੇ ਵਿੱਚ ਹੈ ਉਸ ਪਰਿਵਾਰ ਦਾ ਮੁਖੀ ਦੇ ਤੌਰ ਤੇ ਮੇਰੀ ਜਿੰਮੇਵਾਰੀ ਲੱਗੀ ਹੋਈ ਹੈ ਤੇ ਮੈਂ ਕੋਸ਼ਿਸ਼ ਕਰਦਾ ਕਿ ਹਰੇਕ ਨੂੰ ਜਿਵੇਂ ਲਾਣੇਦਾਰ ਜਿਹੜਾ ਉਹ ਪਰਿਵਾਰ ਚ ਸਾਰਿਆਂ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਰਹਿੰਦਾ ਵੀ ਘਰ ਵੀ ਚਲਾਉਣਾ ਉਹਨੇ ਨਾਲ ਉਹ ਇਹ ਵੀ ਦੇਖਦਾ ਰਹਿੰਦਾ ਕਿ ਫਸਲ ਚੋਂ ਕਿੰਨੇ ਪੈਸੇ ਆਉਣਗੇ ਤੇ ਘਰ ਤੇ ਕਰਜ਼ਾ ਕਿੰਨਾ ਕੁ ਹੋ ਗਿਆ ਹੁਣ ਗਾਂਹਾਂ ਵਾਲੀ ਫਸਲ ਕਿੰਨੇ ਕੁ ਦੀ ਹੋ ਜਾਊਗੀ ਕਿੰਨੇ ਕੁ ਨਾਲ ਆਪਣਾ ਸਰਦਾ ਕਿੰਨੇ ਕੁ ਨਾਲ ਆਪਣਾ ਜਿਹੜਾ ਚਾਦਰ ਕਿੱਡੀ ਕਾ ਉਸ ਹੱਬ ਨਾਲ ਘਰ ਚਲਾਉਂਦਾ ਉਹ ਚੰਗਾ ਲਾਣੇਦਾਰ ਜਿਹੜਾ ਉਹ ਘਰ ਨੂੰ ਗਾਹ ਵਧਾ ਦਿੰਦਾ ਜੇ ਕਿਤੇ ਘਰ ਦੇ ਵਿੱਚ ਫਟ ਪੈ ਜੇ ਦੋ ਤਿੰਨ ਮੁੰਡੇ ਹੋਣ ਉਹ ਉਹਨਾਂ ਚੋਂ ਇੱਕ ਕਦਾ ਮੂੰਹ ਕਿਸੇ ਕਿਸੇ ਪਾਸੇ ਨੂੰ ਹੋਵੇ ਇੱਕ ਕਦਾ ਕਿਸੇ ਪਾਸੇ ਨੂੰ ਘਰ ਬਰਬਾਦ ਹੁੰਦੇ ਵੀ ਦੇਖੇ ਆਪਾਂ ਨੇ ਵੀ ਉਹਨਾਂ ਦਾ ਘਰ ਯਾਰ ਬੜਾ ਵਧੀਆ ਸੀ ਬਸ ਜਦੋਂ ਫਲਾਨੇ ਨੇ ਤਾਂ ਢਿੱਡ ਬਨ ਕੇ ਗੁਜ਼ਾਰਾ ਕਰਕੇ ਜ਼ਮੀਨ ਬਣਾਤੀ ਸੀ ਪਰ ਯਾਰ ਲਾੜ ਮਾੜੀ ਨਿਕਲਿਆ ਏਦਾਂ ਦੀਆਂ ਵੀ ਆਪਣੇ ਕੋਲੇ ਬਹੁਤ ਸਾਰੀਆਂ ਉਦਾਹਰਨਾਂ ਆਉਂਦੀਆਂ ਨੇ ਸੋ ਪਿੰਡਾਂ ਦੀ ਜਿਹੜੀ ਤਰੱਕੀ ਆ ਉਹ ਏਕੇ ਤੇ ਬਹੁਤ ਜ਼ਿਆਦਾ ਨਿਰਭਰ ਕਰਦੀ ਹੈ ਜਿਹੜੇ ਪਿੰਡਾਂ 'ਚ ਏਕਾ ਉਹ ਪਿੰਡਾਂ ਨੂੰ ਤਰੱਕੀ ਕਰ ਦੋ ਕੋਈ ਨਹੀਂ ਰੁਕ ਸਕਦਾ ਜਿਹੜੇ ਪਿੰਡਾਂ 'ਚ ਫੁੱਟ ਹੈ ਟੜੇਬੰਦੀ ਹੈ ਉਹ ਪਿੰਡ ਦਾ ਹੀ ਨੁਕਸਾਨ ਹੁੰਦਾ ਜੀ ਇਹਨਾਂ ਦਾ ਕੁਝ ਨਹੀਂ ਜਾਂਦਾ ਲੀਡਰਾਂ ਦਾ ਮੈਂ ਪਹਿਲੇ ਦਿਨੋਂ ਕੈਸਟਾਂ 'ਚ ਕਹਿੰਦਾ ਰਿਹਾ ਇਹਨਾਂ ਦਾ ਕੁਝ ਨਹੀਂ ਜਾਂਦਾ ਤਾਂ ਲੜਾ ਕੇ ਤੁਰ ਜਾਂਦੇ ਨੇ ਗੰਡਾਸੇ ਆਪਾਂ ਚੱਕੀ ਫਿਰਦੇ ਰਹਿੰਨੇ ਆ ਇੱਕ ਦੂਜੇ ਦੀਆਂ ਬਰਾਤਾਂ ਚੜ੍ਹਨੋਂ ਹਟ ਜਾਂਦੇ ਆ ਅਕਾਲੀਆਂ ਦੀ ਬਰਾਤ ਹੈ ਕਾਂਗਰਸੀਆਂ ਦੀ ਬਰਾਤ ਹੈ ਇੱਕ ਦੂਜੇ ਦੇ ਭੋਗਾਂ ਤੇ ਜਾਨੂ ਹਟ ਜੰਨੇ ਉਹਨਾਂ ਦਾ ਭੋਗ ਹੈ ਉਹਨਾਂ ਦਾ ਭੋਗ ਹੈ ਆਪ ਉਹ ਇਕੱਠੇ ਵਹਿ ਜਾਂਦੇ ਨੇ ਚੰਡੀਗੜ੍ਹ ਆਪਾਂ ਨੂੰ ਲਾ ਜਾਂਦੇ ਨੇ ਸੋ ਇਸ ਕਰਕੇ ਮੈਂ ਹਮੇਸ਼ਾ ਕਹਿਣਾ ਕਿ ਪਿੰਡਾਂ ਵਾਲਿਓ ਤੁਹਾਡੀ ਤਰੱਕੀ ਦਾ ਤੁਹਾਡੇ ਜਵਾਕਾਂ ਦੀ ਤਰੱਕੀ ਦਾ ਇੱਕੋ ਹੀ ਰਾਹ ਹੈ ਕਿ ਇੱਕਾ ਰੱਖੋ ਜਵਾਕਾਂ ਨੂੰ ਪੜ੍ਹਾਓ ਪੜ੍ਹਾਉਣ ਵਾਸਤੇ ਸਹੂਲਤਾਂ ਦੇਣੀਆਂ ਸਰਕਾਰ ਦਾ ਕੰਮ ਹੈ ਉਹਦੇ 'ਚ ਕੋਈ ਕਮੀ ਰਹੇ ਤਾਂ ਸਾਡੇ ਕੋਲ ਆਓ ਸਕੂਲ ਵਧੀਆ ਮਿਲਣਗੇ ਮਾਸਟਰ ਵਧੀਆ ਮਿਲਣਗੇ ਮਾਸਟਰ ਨੂੰ ਟ੍ਰੇਨਿੰਗ ਦੇ ਕੇ ਆਉਂਨੇ ਆ ਸਿੰਘਾਪੁਰ ਤੋਂ ਫਿਨਲੈਂਡ ਤੋਂ ਅਹਮਦਾਬਾਦ ਤੋਂ ਮਾਸਟਰਾਂ ਨੂੰ ਟ੍ਰੇਨਿੰਗ ਦਿਵਾ ਕੇ ਲਿਆਉਂਦੇ ਆ ਵੀ ਨਵੇਂ ਤਰੀਕੇ ਪੜ੍ਹਾਈ ਦੇ ਜਿਹੜੇ ਆਏ ਨੇ ਉਹਦੇ ਨਾਲ ਸਾਡੇ ਜਵਾਕਾਂ ਨੂੰ ਪੜ੍ਹਾਓ ਤੇ ਜਵਾਕਾਂ ਨੂੰ ਇਹ ਕਹਿੰਨੇ ਆ ਕਿ ਟੈਸਟ ਦੇਦਾ ਚਾਹੇ ਸਾਡੇ ਪਿੰਡ ਦਾ ਹੈ ਚਾਹੇ ਜਿਹੜੇ ਮਰਜੀ ਪਿੰਡ ਦਾ ਹੈ ਜੇ ਤੇਰੇ ਨੰਬਰ ਆ ਗਏ ਤੈਨੂੰ ਕੋਈ ਨਹੀਂ ਰੋਕ ਸਕਦਾ ਸਰਕਾਰ ਦੀ ਚਿੱਠੀ ਕਰੇ ਆਉਂਦੀ ਹੈ ਕਈ ਵਾਰੀ ਉੱਥੇ ਨੌਕਰੀ ਵੰਡਣ ਦਾ ਸਮਰੋਹ ਹੁੰਦਾ ਕਈ ਵਾਰੀ ਚੰਡੀਗੜ੍ਹ ਕਈ ਵਾਰ ਲੁਧਿਆਣੇ ਮੈਂ ਪੁੱਛ ਲੈਣਾ ਕਈ ਵਾਰੀ ਜਾ ਆਪ ਹੀ ਦੱਸ ਦਿੰਦੇ ਬਾਈ ਜੀ ਮੈਂ ਸਤੋਜ ਤੋਂ ਮੈਂ ਕਿਹਾ ਤੂੰ ਕਿੰਨਾ ਦਾ ਕਿਹੜੇ ਪਰਿਵਾਰ ਚੋਂ ਹੈ ਕੋਈ ਮੈਨੂੰ ਇੱਕ ਗੁਲੀਏ ਕੇ ਪਰਿਵਾਰ ਚੋਂ ਮਿਲੇ ਸੀ ਮੈਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰ ਆਪਣੇ ਪਿੰਡ ਦੇ ਬਹੁਤ ਮਿਲਦੇ ਮੈਨੂੰ ਪਤਾ ਨਹੀਂ ਹੁੰਦਾ ਪਰ ਉਹ ਵੀ ਉਹ ਸਤੋਜ ਦਾ ਹੈ ਕਈ ਵਾਰੀ ਗਾਹਾਂ ਵਾਲੀ ਪੀੜ੍ਹੀ ਨੂੰ ਮੈਂ ਘਟ ਜਾਣਦਾ ਪਰ ਖੁਸ਼ੀ ਹੁੰਦੀ ਹੈ ਫਿਰ ਮੈਂ ਪੁੱਛ ਲੈਣਾ ਕੁਝ ਪਾਰਸ਼ ਪੁੱਛ ਤਾਂ ਲਈ ਕਿਤੇ ਪਿੰਡ ਦਾ ਕਰਕੇ ਤੈਨੂੰ ਨੌਕਰੀ ਲੈ ਕੇ ਨਾ ਜੀ ਮੈਂ ਪੇਪਰ ਦੇ ਕੇ ਮੇਰੇ ਇੰਨੇ ਨੰਬਰ ਆਏ ਨੇ ਹੁਣ ਮੈਂ ਦੂਜੀ ਨੌਕਰੀ ਲੈਣ ਲੱਗਿਆ ਹੁਣ ਮੈਂ ਤੀਜੀ ਲੈਣ ਲੱਗਿਆ ਸੋ ਜਿੰਨੇ ਵੀ ਇਸ ਵਕਤ মিডিਆ ਰਾਹੀਂ ਸੁਣ ਰਹੇ ਹੋਣਗੇ ਲੋਕ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਮੈਨੂੰ ਜਿੰਨੇ ਮੇਰੇ ਪਿੰਡ ਦੇ ਲੋਕ ਪਿਆਰੇ ਨੇ ਜਿੰਨੀਆਂ ਮੇਰੀਆਂ ਮਾਮਾ ਮੇਰੀਆਂ ਚਾਚੀਆਂ ਮੇਰੀਆਂ ਤਾਈਆਂ ਮੈਨੂੰ ਪਿਆਰੀਆਂ ਨੇ ਜਿੰਨੇ ਉਹਨਾਂ ਦੇ ਜਵਾਬ ਪਿਆਰੇ ਨੇ ਓਨੇ ਹੀ ਮੈਨੂੰ ਸਾਰੇ ਪੰਜਾਬ ਦੇ ਕੱਲ-ਕੱਲੇ ਪਿੰਡ ਦੇ ਕੱਲ-ਕੱਲੇ ਕਸਬੇ ਦੇ ਸ਼ਹਿਰ ਦੇ ਲੋਕ ਪਿਆਰੇ ਨੇ ਮੇਰੇ ਲਈ ਕੋਈ ਐ ਹੋਰ ਆਖ ਨਹੀਂ ਹੈਗੀ ਮੈਂ ਕਿਸੇ ਖਾਸ ਬੰਦੇ ਦੇ ਜਵਾਕਾਂ ਨੂੰ ਕਿਸੇ ਹੋਰ ਆਖ ਨਾਲ ਦੇਖਾਂ ਤੇ ਉਹਨਾਂ ਗਰੀਬਾਂ ਨੂੰ ਜਾਂ ਜਿਹੜੇ ਇੰਟੈਲੀਜੈਂਟ ਬੱਚੇ ਨੇ ਜਿਹੜੇ ਉੱਡਣਾ ਚਾਹੁੰਦੇ ਆ ਅਸਮਾਨਾਂ ਤੇ ਤੇ ਉਹਨਾਂ ਨੂੰ ਮੈਂ ਕਿਸੇ ਹੋਰ ਆਖ ਨਾਲ ਦੇਖਾਂ ਇਹ ਹੋ ਨਹੀਂ ਸਕਦਾ ਤੇ ਮੈਂ ਤਾਂ ਬਚਪਨ ਤੋਂ ਇੱਥੇ ਮੈਂ ਸਾਂ ਵਿਚਾਰਦੇ ਰਹੇ ਆ ਇੱਥੇ ਸਾਈਕਲ ਤੇ ਐਸੇ ਆਹੀ ਸੜਕ ਹੁੰਦੀ ਸੀ ਉਹ ਤਾਂ ਹੋਰ ਸੜਕ ਹੁੰਦੀ ਨਹੀਂ ਸੀ ਸਕੂਲ ਵੀ ਜਾਂਦੇ ਰਹੇ ਆ ਤੁਹਿਤ ਕਰਕੇ ਮੈਂ ਇਹ ਹੀ ਕਹਿਣਾ ਚਾਹੁੰਦਾ ਕਿ ਏਕਾ ਰੱਖੋ ਜਵਾਕਾਂ ਨੂੰ ਪੜਾ ਲਓ ਕਿਉਂਕਿ ਜ਼ਮੀਨਾਂ ਨੇ ਘਟਣਾ ਜੇ ਕੋਈ ਬੰਦਾ ਘਰ ਚ ਜ਼ਮੀਨ ਨਹੀਂ ਵੀ ਵੇਚੂਗਾ ਤਾਂ ਦੋ ਪਾਈਆਂ ਚ ਤਾਂ ਵੰਡੀ ਜਾਊਗੀ ਨਾ ਫਿਰ ਗਾਂ ਉਹਨਾਂ ਦੇ ਬੱਚੇ ਹੋਣਗੇ ਉਹਨਾਂ ਚ ਫੇਰ ਦੋ ਦੋ ਤਿੰਨ ਤਿੰਨ ਹਿੱਸਿਆਂ ਚ ਵੰਡੀ ਜਾਊਗੀ ਉਹ ਵਿੱਗਾਂ ਤੇ ਆ ਗਈ ਹੁਣ ਕਿੱਲਿਆਂ ਤੋਂ ਚੱਲੀ ਹੋਈ ਸੀ ਹੁਣ ਵਿੱਗਾਂ ਤੇ ਆ ਗਈ ਇਹ ਇਹ ਕਿਥੇ ਇਹ ਇਹਦੇ ਵਾਸਤੇ ਆਪਾਂ ਨੂੰ ਇਹੀ ਹੈ ਕਿ ਜਵਾਨਾਂ ਨੂੰ ਪੜਾ ਲਓ ਕੁਆਲਿਟੀ ਐਜੂਕੇਸ਼ਨ ਪੰਜਾਬ ਚ ਅਵੇਲੇਬਲ ਹੈ ਤੇ ਪੜਾ ਕੇ ਉਹਨਾਂ ਨੂੰ ਨੌਕਰੀਆਂ ਤੇ ਲਾਈਏ ਤੇ ਦੁਨੀਆ ਤਰੱਕੀ ਕਰਦੇ ਅਮਰੀਕਾ ਕੈਨੇਡਾ ਚ ਕਿਹੜਾ ਖੇਤੀ ਹੁੰਦੀ ਹੈ ਜੀ ਬਰਫ ਹੀ ਪਈ ਰਹਿੰਦੀ ਹੈ 6-6 ਮਹੀਨੇ ਆਪਾਂ ਫੇਰ ਵੀ 40-40 ਲੱਖ ਦੇ ਕੇ ਉਧਰ ਨੂੰ ਜਾਂਦੇ ਆ ਕਿਉਂਕਿ ਉਹਨਾਂ ਨੇ ਆਪਦੇ ਜਵਾਨ ਕ ਪੜਾ ਲਏ ਉਹਨਾਂ ਨੇ ਜਵਾਨਾਂ ਨੂੰ ਜ਼ਮੀਨਾਂ ਤੋਂ ਜਾਂ ਕਿਸੇ ਜਿਹਨੇ ਖੇਤੀ ਤੇ ਡਿਪੈਂਡਡ ਆ ਠੀਕ ਹੈ ਖੇਤੀ ਵੀ ਰਹੂਗੀ ਸਾਡਾ ਜੱਦੀ ਪੁਸ਼ਤੀ ਕੀਤਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਆਪ ਗੁਰੂ ਸਾਹਿਬ ਨੇ ਖੇਤੀ ਕੀਤੀ ਜਿੰਦਗੀ ਦੇ ਆਖਰੀ 16 ਸਾਲ ਕਰਤਾਰਪੁਰ ਸਾਹਿਬ ਚ ਉਹ ਸਾਡਾ ਜੱਦੀ ਪੁਸ਼ਤੀ ਸਾਡੇ ਖੂਨ ਚ ਹੈ ਪਰ ਨਾਲ-ਨਾਲ ਕੋਈ ਹੋਰ ਕਿਤੇ ਕੋਈ ਹੋਰ ਨੌਕਰੀਆਂ ਅੱਜ ਮੈਂ ਹੁਣ ਭੈਣ ਜੀ ਚੁੱਪ ਕਰ ਜੀ ਹਾਂਜੀ ਸੁਣ ਲਓ ਸਾਰਿਆਂ ਨੂੰ ਮਿਲਣਗੇ ਮੁੱਖ ਮੰਤਰੀ ਮੈਂ ਮਿਲ ਕੇ ਜਾਵਾਂਗਾ ਜੀ ਹਾਂਜੀ ਸੁਣਨ ਦੀ ਕਿਰਪਾ ਕਰੋ ਸਾਰੇ ਨਿਕਲ ਜਾਈਂ ਹਾਂਜੀ ਸੋ ਮੈਂ ਇਹੀ ਕਹਿਣਾ ਅੱਜ ਮੈਂ 550 ਮਿੰਨੀ ਬੱਸਾਂ ਦੇ ਪਰਮਿਟ ਦੇ ਕੰਮ ਜਿਦੇ ਚੋਂ 350 ਪਰਮਿਟ ਨਵੇਂ ਨੇ ਉਹਨਾਂ ਨੇ ਅਪਲਾਈ ਕਰਤਾ ਪਰਮਿਟ ਮਿਲ ਗਏ ਕੋਈ ਸ਼ਿਫਾਰਿਸ਼ ਨਹੀਂ ਕੁਛ ਨਹੀਂ ਪਿੰਡਾਂ 'ਚ ਬੱਸਾਂ ਆਉਣ ਦਾ ਦਰਵਾਜ਼ਾ ਹੀ ਖਤਮ ਹੋ ਗਿਆ ਜੀ ਪਹਿਲਾਂ ਆਪਣੇ ਬੱਸ ਆਉਂਦੀ ਹੁੰਦੀ ਸੀ ਚਲੋ ਪਹਿਲਾਂ ਤਾਂ ਇੱਥੋਂ ਹੀ ਮੁੜ ਜਾਂਦੀ ਹੁੰਦੀ ਸੀ ਉਹ ਹੁਣ ਤਾਂ ਪੁਲ ਵੀ ਬਣ ਗਿਆ ਹੁਣ ਤਾਂ ਇੱਧਰ ਨੂੰ ਵੀ ਸੜਕ ਬਣ ਗਈ ਹੀਰੋਆਂ ਵਾਲੇ ਪਾਸੇ ਨੂੰ ਹੁਣ ਤਾਂ ਵੀਰ ਵਾਲੇ ਢਾਈ ਪੀ ਵਾਲੇ ਪਾਸੇ ਵੀ ਸੜਕ ਬਣ ਗਈ ਬੱਸਾਂ ਦੇ ਹਾਰਨ ਮਾਰੇ ਤੇ ਚਾਹ ਧਰਦੇ ਹੁੰਦੇ ਸੀ ਆਪਾਂ ਵੀ ਤਿੰਨ ਵਾਲੀ ਆ ਗਈ ਚਾਹ ਧਰ ਲਓ ਅੱਜ ਮੈਂ ਕਹਿ ਕੇ ਆਇਆ ਉਹਨਾਂ ਨੂੰ ਮੈਂ ਕਿਹਾ ਟਾਈਮ ਤੇ ਆਇਆ ਕਰੋ ਐਵੇਂ ਨਾ ਚਾਹ ਲੇਟ ਕਰਾ ਦਿਓ ਲੋਕਾਂ ਦੀ ਹੁੰਦਾ ਸੀ ਨਾ ਆਪਣੀ ਤਿੰਨ ਵਾਲੀ ਆ ਗਈ ਸੋ ਇਸ ਕਰਕੇ ਉਹ ਰਿਵਾਜ ਹੀ ਖਤਮ ਕਰਤਾ ਜੀ ਟਰਾਲੀਆਂ ਤੇ ਲੰਮ-ਕਲੰਮ ਕੁੜੀਆਂ ਜਾਂਦੀਆਂ ਸਕੂਲਾਂ ਨੂੰ ਅਸੀਂ ਬੱਸਾਂ ਲਾਵਾਂਗੇ ਕਾਲਜ ਜਾਣ ਵਾਲੇ ਮੁੰਡਿਆਂ ਨੂੰ ਫਾਇਦਾ ਹੋਊਗਾ ਬੱਸਾਂ ਬੱਸਾਂ ਚ ਕੀ ਹੈ ਡਰਾਈਵਰ ਕਨੈਕਟਰਾਂ ਨੂੰ ਕੰਮ ਮਿਲੂਗਾ ਸਪੇਅਰ ਪਾਰਟ ਵਾਲੇ ਕਿੰਨੇ ਨੂੰ ਕੰਮ ਮਿਲੂਗਾ ਕਿੰਨੇ ਪੈਟਰੋਲ ਪੰਪਾਂ ਤੇ ਡੀਜ਼ਲ ਤੇ ਕੰਜ਼ਮਪਸ਼ਨ ਹੋਊਗੀ ਸਰਕਲ ਘੁੰਮੂਗਾ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ ਦੋ ਚਾਰ ਮੁੰਡੇ ਇਕੱਠੇ ਹੋ ਕੇ ਕੰਮ ਕਰੋ ਸਰਕਾਰ ਤੁਹਾਨੂੰ ਸਹਾਇਤਾ ਦੇਊਗੀ ਸਰਕਾਰ ਤੁਹਾਨੂੰ ਦੱਸੂਗੀ ਕਿ ਕਿ ਕਿਵੇਂ ਕੰਮ ਕਰਨਾ ਹੈ ਕਿਹੜੀਆਂ ਸਕੀਮਾਂ ਨੇ ਜਿਹਦੇ 'ਚ ਤੁਸੀਂ ਕੰਮ ਕਰ ਸਕਦੇ ਹੋ ਸੋ ਮੈਨੂੰ ਬੜੀ ਖੁਸ਼ੀ ਆਪਦੇ ਪਿੰਡ ਆ ਕੇ ਮੈਂ ਕੋਈ ਬਹੁਤੀ ਰਾਜਨੀਤਿਕ ਸਪੀਚ ਨਹੀਂ ਦੇਣੀ ਮੈਂ ਕੋਈ ਪਿੰਡ 'ਚ ਕਦੇ ਭਾਸ਼ਣ ਨਹੀਂ ਦਿੰਦਾ ਆਪਦੇ ਪਿੰਡ ਸਾਰੇ ਤੁਸੀਂ ਸਿਆਣੇ ਹੋ ਤੇ ਬਸ ਇਹ ਹੀ ਕਹੂੰਗਾ ਕਿ ਜੇ ਮੌਕਾ ਮਿਲੇ ਹੈ ਪ੍ਰਮਾਤਮਾ ਨੇ ਦਿੱਤਾ ਹੈ ਤਾਂ ਉਸ ਮੌਕੇ ਨੂੰ ਇਸ ਕਰਕੇ ਠਾਈਏ ਕਿ ਫਾਇਦਾ ਦਾ ਕਿ ਆਪਾਂ ਤਰੱਕੀਆਂ ਕਰੀਏ ਕੋਈ ਇਹ ਨਹੀਂ ਹੈਗਾ ਕਿ ਕੱਲੇ ਕੱਲੇ ਇਸ ਪਿੰਡ ਨੂੰ ਹੀ ਐ ਮੈਂ ਧਰਮਗੜ੍ਹ ਨੂੰ ਮੈਂ ਗੰਡੂਆ ਨੂੰ ਫਤੇਗੜ੍ਹ ਨੂੰ ਪਾਟੇ ਵਾਲੀ ਨੂੰ ਗੜੱਦੀ ਨੂੰ ਦੋਦੜੇ ਨੂੰ ਭਾਦਰੇ ਨੂੰ ਇਧਰੋਂ ਝਾੜੋਂ ਵੀਰ ਸ਼ੇਰੋਂ ਤੈਪੀ ਜਿੱਥੇ ਜਿੱਥੇ ਮਰਜੀ ਵਾਲੇ ਆ ਜਾਣ ਮੇਰੇ ਵਾਸਤੇ ਸਾਰੇ ਇੱਕੋ ਜਿਹੇ ਨੇ ਮੇਰੀ ਬਾਤ ਹੈ ਸਾਰੇ ਇੱਕੋ ਆਪਣੇ ਰਿਸ਼ਤੇਦਾਰੀਆਂ ਨੇ ਸਾਰੇ ਨਾਲ ਇੱਕੋ ਪੱਤਣ ਦਾ ਪਾਣੀ ਪੀਨੇ ਆ ਕਿੱਡਾ ਹੈ ਪੰਜਾਬ ਐਡਾ ਕ ਪੰਜਾਬ ਹੈ ਤਿੰਨ ਘੰਟਿਆਂ ਚ ਸਾਰਾ ਕਾਰ ਤੇ ਪੰਜਾਬ ਮੁੱਕ ਜਾਂਦਾ ਜਿੱਦ ਨੂੰ ਮਰਜੀ ਤੁਰ ਜੋ ਤਿੰਨ ਘੰਟਿਆਂ ਦਾ ਪੰਜਾਬ ਹੈ ਤੁਸੀਂ ਇਸ ਕਰਕੇ ਮੈਨੂੰ ਬੜੀ ਇਸ ਗੱਲ ਦੀ ਖੁਸ਼ੀ ਹੈ ਮੈਨੂੰ ਪੂਰੀ ਦੁਨੀਆ ਦੇ ਵਿੱਚ ਵੱਡੇ ਵੱਡੇ ਲੀਡਰ ਮਿਲਦੇ ਆ ਵੱਡੇ ਵੱਡੇ ਮੰਤਰੀ ਮਿਲਦੇ ਆ ਉਹ ਇੱਕ ਗੱਲ ਜ਼ਰੂਰ ਕਹਿੰਦੇ ਆ ਕਿ ਤੁਹਾਡੇ ਪਿੰਡ ਜਿਹੜਾ ਤੁਹਾਨੂੰ ਪਿਆਰ ਮਿਲਦਾ ਉਹ ਬਹੁਤ ਘੱਟ ਲੋਕਾਂ ਨੂੰ ਮਿਲਦਾ ਮੇਰੀ ਵੀ ਛਾਤੀ ਚੌੜੀ ਹੋ ਜਾਂਦੀ ਹੈ ਫਿਰ ਤੇ ਜਦੋਂ ਮੈਂ ਪਿੰਡ ਦਾ ਜਦੋਂ ਮੈਂ ਪਿੰਡ ਦਾ ਨਾਂ ਲੈ ਦਿੰਨਾ ਤਾਂ ਥੋੜਾ ਵੀ ਕੱਦ ਵਾ ਜਾਂਦਾ ਪਰ ਤੁਸੀਂ ਵੀ ਕਹਿੰਦੇ ਹੋ ਵੀ ਹਾਂ ਸਾਡਾ ਪਾਈ ਸਾਡਾ ਮੁੰਡਾ ਹੈ ਸਾਡਾ ਜਵਾਕ ਹੈ ਇਹੀ ਫਰਕ ਹੈ ਆ ਕੱਲ ਦਾ ਟੀਵੀ ਤੇ ਚੱਲੀ ਜਾਂਦਾ ਕੱਲ ਨੂੰ ਸਤਾ ਜਾਣਗੇ ਮੁੱਖ ਮੰਤਰੀ ਮਾਏਗਾ ਓਏ ਸਾਡੇ ਵਾਲੇ ਪਿੰਡਾਂ ਦੇ ਨਾਂ ਕਿੱਥੇ ਟੈਲੀਵਿਜ਼ਨ ਤੇ ਆਉਣੇ ਸੀ ਇੱਥੇ ਠੀਕ ਹੈ ਨਾ ਸੋ ਇਸ ਕਰਕੇ ਅ ਆਪਾਂ ਕਹਿੰਦੇ ਹੁੰਦੇ ਆ ਪਿੰਡ 'ਚ ਕਹਿੰਦੇ ਵੀ ਫਲਾਨੇ ਨੇ ਪਿੰਡ ਦਾ ਨਾਂ ਕੱਢਤਾ ਬਈ ਆਪਣੇ ਮੁੰਡੇ ਕਬੱਡੀ ਦੇ ਵਧੀਆ ਪਲੇਅਰ ਨੇ ਆਪਣੇ ਪਿੰਡ ਦਾ ਮੁੰਡਾ ਪ੍ਰਗਟ ਲਿਖਦਾ ਵੀ ਬਹੁਤ ਵਧੀਆ ਹੈ ਮੱਖਣ ਖੇਡਦਾ ਬਹੁਤ ਵਧੀਆ ਹੈ ਹੈਨਾ ਤੇ ਹੋਰ ਨਵੇਂ ਮੁੰਡੇ ਜਿਹੜੇ ਕੋਈ ਖੇਡਾਂ ਚ ਜਾ ਰਿਹਾ ਹੈ ਕੋਈ ਸਾਹਿਤ ਵਾਲੇ ਪਾਸੇ ਜਾ ਰਿਹਾ ਹੈ ਤੇ ਜ ਜਿੱਧਰ ਵੀ ਮੌਕਾ ਮਿਲਦਾ ਜਵਾਕ ਦਾ ਜਿੱਧਰ ਨੂੰ ਮਨ ਹੈਗਾ ਉਹਨੂੰ ਉਧਰ ਤਰੱਕੀ ਕਰਨ ਦਿਓ ਮੈਨੂੰ ਉਮੀਦ ਹੈ ਕਿ ਇਹ ਜਿਹੜੇ ਆਪਣੇ ਪਿੰਡ ਪਹਿਲਾਂ ਆ ਸਾਰੇ ਇਲਾਕਾ ਨਾ ਪਛੜਿਆ ਹੋਇਆ ਇਲਾਕਾ ਮੰਨਿਆ ਜਾਂਦਾ ਸੀ ਤੇ ਹੁਣ ਇਹ ਇਲਾਕਾ ਜਿਹੜਾ ਇਹ ਨੰਬਰ 1 ਇਲਾਕਾ ਬਣ ਜੂਗਾ ਫੌਜ ਦੇ ਵਿੱਚ ਕੀ ਹੁੰਦਾ ਜਦੋਂ ਫੌਜ ਚ ਪਰੇਡ ਹੁੰਦੀ ਹੈ ਨਾ ਜਿਹੜਾ ਸਭ ਲਾਈਨ ਚ ਜਾਂਦੇ ਨੇ ਉਹ ਪਰੇਡ ਦੇ ਵਿੱਚ ਜਿਹੜਾ ਸਭ ਤੋਂ ਅੱਗੇ ਹੁੰਦਾ ਸਾਰੇ ਜਾਣਿਆਂ ਦੀ ਨਿਗਾ ਉਹ ਤੇ ਹੁੰਦੀ ਹੈ ਵੀ ਇਹ ਸਭ ਤੋਂ ਵਧੀਆ ਫੌਜੀ ਹੋਣਾ ਇਹਨਾਂ ਦਾ ਇਹ ਸਭ ਤੋਂ ਵਧੀਆ ਜਵਾਨ ਹੋਣਾ ਜਿਹੜਾ ਮੂਰੇ ਲਾਇਆ ਹੈ ਵੀ ਇਹ ਵੀ ਚੜਾਈ ਹੈ ਸਭ ਤੋਂ ਜਿਹੜਾ ਮਾਗਰ ਹੁੰਦਾ ਉਹਦੇ ਵੱਲ ਹੋਰ ਹੀ ਤਰ੍ਹਾਂ ਦੇਖਦੇ ਹੁੰਦੇ ਨੇ ਵੀ ਉਹ ਤਾਂ ਯਾਰ ਰੇਹਾ ਭਾਜਾ ਹੈਗਾ ਹੈਗਾ ਕੰਮ ਆ ਵੀ ਤਾਂ ਮਗਰ ਲਾਇਆ ਨੇ ਪਰ ਲੋਕ ਉਦੋਂ ਹੈਰਾਨ ਹੋ ਜਾਂਦੇ ਨੇ ਲੋਕਾਂ ਦੀਆਂ ਅੱਖਾਂ ਜਿਹੜੀਆਂ ਨੇ ਉਹ ਵੀ ਯਕੀਨ ਨਹੀਂ ਕਰ ਸਕਦੀਆਂ ਜਦੋਂ ਅਚਾਨਕ ਉਹਨਾਂ ਦਾ ਕਮਾਂਡਰ ਕਹਿੰਦਾ ਪਿੱਛੇ ਮੁੜੇਂਗੇ ਪਿੱਛੇ ਮੁੜ ਉਹ ਸਾਰੇ ਐਂ ਮੁੜ ਜਾਂਦੇ ਨੇ ਉਹ ਜਿਹੜਾ ਸਭ ਤੋਂ ਮਗਲ ਆਉਂਦਾ ਮੂਰੇ ਹੋ ਜਾਂਦਾ ਹੋ ਜਾਂਦਾ ਹੁੰਦਾ ਫਿਰ ਉਹਦੇ ਕੰਨੀ ਦੇਖੀ ਜਾਂਦੇ ਨੇ ਉਹ ਆਏ ਓਏ ਉਹ ਮੈਂ ਨਾ ਓਏ ਇਹਨਾਂ ਦਾ ਸੋ ਆਪਣਾ ਇਲਾਕਾ ਪਹਿਲਾਂ ਇਹਨਾਂ ਨੇ ਨਾ ਮਗਰ ਲਾਈ ਰੱਖਿਆ ਵੀ ਮਾਗਰ ਪਿੱਛੇ ਰਹਿ ਗਏ ਪਿੱਛੇ ਰਹਿ ਗਏ ਅਚਾਨਕ 2022 ਚ ਪੰਜਾਬ ਦੇ ਲੋਕਾਂ ਨੇ ਕਹਿਤਾ ਪਿੱਛੇ ਮੁੜੇਗੇ ਪਿੱਛੇ ਮੁੜ ਆਪਣਾ ਪਿੰਡ ਮੂਰੇ ਆ ਗਿਆ ਆਪਣਾ ਪਿੰਡ ਹੁਣ ਸਭ ਤੋਂ ਮੂਰੇ ਆ ਗਿਆ ਹੁਣ ਸਾਰੇ ਆਪਣੇ ਵਾਲੇ ਪਿੰਡ ਨੂੰ ਦੇਖਦ ਨੇ ਆ ਪਿੰਡ ਆ ਓਏ ਮੇ ਪਿੰਡ ਆ ਆ ਫੇਰੂਆਣੇ ਵਾਲਾ ਖੇਤ ਆ ਨਾੜੇ ਵਾਲਾ ਆ ਕੱਸੀ ਵਾਲਿਆ ਛੱਪੜ ਵਾਲੇ ਢਾਬਾਂ ਵਾਲੇ ਖੇਤ ਵੀ ਮਸ਼ਹੂਰ ਹੋ ਗਏ ਹੁਣ ਇਹ ਮਤਲਬ ਕੁਦਰਤ ਹੈ ਜੀ ਸੱਚੀਆਂ ਨੀਤਾਂ ਨੂੰ ਮਰਾਦਾਂ ਨੇ ਆਪਣੇ ਕਹਿੰਦੇ ਸਿਆਣੇ ਕਿ ਨੀਤੀਆਂ ਨੂੰ ਮਰਾਦਾ ਹੁੰਦੀਆਂ ਨੇ ਨੀਤ ਸਾਫ਼ ਹੋਵੇ ਸਾਰਾ ਕੁਝ ਠੀਕ ਹੋ ਜਾਂਦਾ ਸੋ ਮੈਂ ਕੋਈ ਫੇਰ ਇੱਕ ਵਾਰੀ ਕਹਿਣਾ ਕਿ ਮੈਂ ਕੋਈ ਰਾਜਨੀਤਿਕ ਪਾਸ਼ਾ ਨਹੀਂ ਦੇਣ ਆਇਆ ਸਾਰਿਆਂ ਦਾ ਬਹੁਤ-ਬਹੁਤ ਇੱਕ ਵਾਰੀ ਫੇਰ ਧੰਨਵਾਦ ਸਰਪੰਚ ਸਾਹਿਬ ਔਰ ਜਿੰਨੇ ਵੀ ਸਾਡੇ ਪਿੰਡ ਦੇ ਮੋਤਵਾਰ ਸੱਜਣ ਖੜੇ ਨੇ ਆਲੇ-ਦੁਆਲੇ ਪਿੰਡਾਂ ਤੋਂ ਵੀ ਬਹੁਤ ਸਾਰੇ ਆਏ ਹੋਏ ਨੇ ਧਰਮਗੜ ਤੋਂ ਜੁਗੇਪੜ ਤੋਂ ਔਰ ਜਿੱਤ ਦੀਆਂ ਬਹੁਤ-ਬਹੁਤ ਵਧਾਈਆਂ ਤੁਹਾਨੂੰ ਤੇ ਉਹਦਾ ਹੁਣ ਵੋਟ ਵੱਡੇ ਵੱਡੇ ਚੈਨਲਾਂ ਤੇ ਚੱਲੀ ਜਾਂਦਾ ਕਹਿੰਦੇ ਇੱਕ ਵੋਟ ਕੌਣ ਪਾ ਗਿਆ ਮੈਂ ਕਿਹਾ ਯਾਰ ਮੈਂ ਜਾਣਾ ਕੱਲ ਨੂੰ ਪਿੰਡ ਐਵੇਂ ਨਾ ਲੜਪੈਣ ਉਹ ਉਹ ਸ਼ੱਕ ਕਰੀ ਜਾਂਦੇ ਦੋ ਤਿੰਨ ਬੰਦਿਆਂ ਤੇ ਮੈਂ ਕਿਹਾ ਚੱਲ ਕੋਈ ਨਹੀਂ ਯਾਰ ਕਦੀ ਤਾਂ ਕੋਈ ਨਹੀਂ ਹੈ ਚਲੋ ਹਨਾ ਕੁਝ ਨਹੀਂ ਕੁਝ ਹਰੇਕ ਦਾ ਹੱਕ ਹੈ ਹਰੇਕ ਦਾ ਪਰ ਐ ਵੀ ਉਹ ਪੂਰੇ ਦੇਸ਼ ਦੇ ਵਿੱਚ ਚੱਲੀ ਜਾਂਦਾ ਹੈ ਟੀਵੀ ਤੇ ਮੈਂ ਕੱਲ ਦੇਖ ਰਿਹਾ ਸੀ ਅੱਜ ਵੀ ਸਵੇਰੇ ਮੈਨੂੰ ਪੱਤਰਕਾਰਾਂ ਨੇ ਫੋਨ ਆਇਆ ਸੀ ਕਹਿੰਦੇ ਜੀ ਬੰਦਾ ਲੱਭਿਆ ਉਹ ਮੈਂ ਕਿਹਾ ਜੀ ਇਹ ਜਾਂਚ ਜਾਰੀ ਹੈ ਮੈਂ ਕੋਈ ਗਲਤੀ ਗੁਲਤੀ ਨਹੀਂ ਆਲੀ ਪਾ ਗਿਆ ਹੁਣਾਂ ਨਹੀਂ ਸਾਡੇ ਤਾਂ ਨਹੀਂ ਹੈਗਾ ਇਹੋ ਜਿਹਾ ਕੋਈ ਹੈਨਾ ਚਲੋ ਕੋਈ ਨਹੀਂ ਤੇ ਬਹੁਤ-ਬਹੁਤ ਵਧਾਈਆਂ ਤੁਹਾਨੂੰ ਜਿਉਂਦੇ ਵਾਸਤੇ ਰਹੋ ਤਰੱਕੀਆਂ ਕਰੋ ਔਰ ਆਲੇ-ਦੁਆਲੇ ਦੇ ਪਿੰਡਾਂ ਨੂੰ ਰਿਸ਼ਤੇਦਾਰੀਆਂ ਨੂੰ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਦੱਸੋ ਪੜੋ ਨੰਬਰ ਲਓ ਨੌਕਰੀਆਂ ਲਓ ਤਰੱਕੀਆਂ ਕਰੋ ਇੱਕ ਨੌਕਰੀ ਮਿਲ ਗਈ ਜ਼ਰੂਰੀ ਨਹੀਂ ਵੀ ਉਹੀ ਨੌਕਰੀ ਕਰਨੀ ਹੈ ਉਦੋਂ ਗਾਂਹਾਂ ਵਾਲੀ ਨੌਕਰੀ ਵਾਸਤੇ ਪੜਨਾ ਸ਼ੁਰੂ ਕਰ ਦੋ ਉਹ ਮਿਲ ਜੂਗੀ ਉਹ ਕਿਸੇ ਹੋਰ ਵਾਸਤੇ ਖਾਲੀ ਕਰ ਦੋ ਉੱਥੇ ਉਹਨੂੰ ਮਿਲ ਜੂਗੀ ਪੁਲਿਸ ਦੇ ਵਿੱਚ ਭਰਤੀਆਂ ਚੱਲ ਰਹੀਆਂ ਨੇ 58000 ਨੌਕਰੀਆਂ ਹੁਣ ਤੱਕ ਦੇ ਚੁੱਕੇ ਆ ਪਾਣੀ ਆ ਗਿਆ ਕੱਸੀਆਂ ਦਾ ਉਹੀ ਪਾਣੀ ਹੈ ਗਲਾਬ ਜਿੱਚ ਪਹਿਲਾਂ ਉੱਥੇ ਨਹਾਉਂਦੇ ਹੁੰਦੇ ਸੀ ਹੈਨਾ ਹਾਂਜੀ ਮਿੰਦੂ ਜੀ ਇੱਥੇ ਦੱਸ ਦੋ ਕੌਣ ਦੱਸ ਮੈਂ ਖੜ ਕੇ ਦੱਸ ਦੇ ਹਾਂ ਆਜੂਗਾ ਇਧਰ ਵੀਰ ਆਲੇ ਪਾਸੇ ਹੈਂ ਕਾਦੀ ਐ ਨੋਸੀਏ ਕਾਦੀ ਐ ਨੋਸੀਏ ਹੈ ਹੋ ਗਿਆ ਜੀ ਹੋ ਗਿਆ ਕੰਮ ਤੁਹਾਡਾ ਲੈ ਲਈ ਤੁਹਾਡੇ ਦੁਆਰ ਜੀ ਲੈ ਲਈ ਕੀ ਕੀ ਬਣਾਉਂਦੀ ਹੈ ਇਹਦਾ ਪੈਸਾ ਬਣਿਆ ਬਣ ਗਿਆ ਜੀ ਪੈਸਾ ਅੱਛਾ ਹਾਂ ਉਹ ਕਰ ਰਹੇ ਉਹ ਬਹੁਤ سارے ਪਿੰਡਾਂ 'ਚ ਬਣਾਉਣ ਲੱਗੇ ਖੁਸ਼ੀ ਗਮੀ ਦੇ ਫੰਕਸ਼ਨ ਕਰਨ ਵਾਸਤੇ ਪੈਲਸ ਬਣਾਵਾਂਗੇ ਜਿਦੇ ਚ ਕੋਈ ਭੋਗ ਪਾਉਣਾ ਕਿਸੇ ਨੇ ਕੋਈ ਖੁਸ਼ੀ ਦਾ ਕੋਈ ਫੰਕਸ਼ਨ ਕਰਨਾ ਹੈ ਉਹ ਜਿਹੜੇ ਵੱਡੇ ਪੈਲਸ ਨੇ ਉਹ ਮਹਿੰਗੇ ਨੇ ਉੱਥੇ ਜਾ ਨਹੀਂ ਸਕਦੇ ਬਹੁਤ ਸਾਰੇ ਪਿੰਡਾਂ ਚ ਕਰ ਰਹੇ ਆ ਮਿੰਦੂ ਜੀ ਤੇ ਗਰੀਬਾਂ ਵਾਸਤੇ ਇਹ ਬਹੁਤ ਸਾਰੇ ਕੰਮ ਜਿਹੜੇ ਨੇ ਉਹ ਹੋ ਰਹੇ ਨੇ ਤੁਸੀਂ ਤਾਂ ਇੱਥੇ ਫੜਾ ਦਿਓ ਮੈਂ ਫੜਾ ਦੂਗਾ ਫੜਾ ਮੈਂ ਕਰ ਫੋਨ ਨੰਬਰ ਲਿਖ ਲਿਖ ਕੰਨਿਆ ਸੜਕਾਂ ਸਾਰੀਆਂ ਬਣਨ 43000 ਕਿਲੋਮੀਟਰ ਸੜਕਾਂ ਬਣਨਗੀਆਂ ਪ੍ਰਧਾਨ ਮੰਤਰੀ ਯੋਜਨਾ ਛੱਡੋ ਦੀ ਮੁੱਖ ਮੰਤਰੀ ਯੋਜਨਾ ਆਊਗਾ ਪ੍ਰਧਾਨ ਮੰਤਰੀ ਵਾਲਾ ਪਤਾ ਹੀ ਨਹੀਂ ਕੀ ਕਰੀ ਜਾਂਦੇ ਰਹਿੰਦੇ ਉਹ ਤਾਂ ਉਹ ਤਾਂ ਨਰੇਗਾ ਦੇ ਪੈਸੇ ਕੱਟਣ ਨੂੰ ਫਿਰਦੇ ਹੁਣ ਨਰੇਗਾ ਦੇ ਪੈਸਿਆਂ ਚ ਹੁਣ ਦੱਸੋ ਕਹਿੰਦੇ ਨਰੇਗਾ ਖਤਮ ਕਰ ਦਾਂਗੇ ਲੋ ਹੁਣ ਉਹਦੇ ਵਾਸਤੇ ਵਿਰੋਧ ਕਰਦੇ ਹਾਂ ਹੁਣ ਵੀ ਨਰੇਗਾ ਤੁਸੀਂ ਕਿਵੇਂ ਖਤਮ ਕਰ ਦੋਗੇ ਕਹਿੰਦੇ ਜੀ ਅਸੀਂ ਨਹੀਂ ਦਿੰਦੇ ਪੈਸੇ ਸਰਕਾਰ ਪੰਜਾਬ ਸਰਕਾਰ ਦੇਵੇ ਸੋ ਇਹ ਤਾਂ ਗਰੀਬਾਂ ਦੇ ਮੂੰਹ 'ਚ ਰੋਟੀ ਦੀ ਬੁਰਕੀ ਖੋਂਦੇ ਆ ਕੋਈ ਨਹੀਂ ਆਪਾਂ ਹੈਗੇ ਆ ਤੁਸੀਂ ਮੈਨੂੰ ਮੂਰੇ ਲਾਇਆ ਹੋਇਆ ਮੈਂ ਖੜਾ ਤੇ ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇੰਨਾ ਪਿਆਰ ਦਿੰਦੇ ਹੋ ਐ ਇਸੇ ਤਰ੍ਹਾਂ ਹੀ ਪਿਆਰ ਇਹ ਕਾਇਮ ਰਹੇ ਇਹੀ ਅਰਦਾਸ ਹੈ ਜੀ ਤੇ ਬਾਕੀ ਤੁਸੀਂ ਹਾਂ ਜੀ ਬਣ ਜਾਣਗੇ ਸਟੇਡੀਅਮ ਵੀ ਬਣੂ ਗਰਾਊਂਡ ਵੀ ਨਾਲ ਬਣੂ ਉਹਦੇ 'ਚ ਟਰੈਕ ਵੀ ਬਣੂ ਖੇਡਾਂ ਵਾਲੇ ਪਾਸੇ ਸਭ ਤੋਂ ਵੱਧ ਕਿਉਂਕਿ ਮੇਰੇ ਕੋਲ ਖੇਡ ਮੰਤਰਾਲਾ ਵੀ ਮੇਰੇ ਕੋਲ ਹੀ ਹੈ ਖੇਡਾਂ ਵਾਸਤੇ ਸਭ ਤੋਂ ਵੱਧ ਪੈਸੇ ਖੇਡਾਂ ਤੇ ਲਾ ਰਹੇ ਹਾਂ ਤਾਂ ਕਿ ਜਵਾਕ ਜਿਹੜੇ ਨੇ ਗਰਾਊਂਡ ਜਾਣਗੇ ਆਪਦੇ ਸਰੀਰ ਨਾਲ ਪਿਆਰ ਹੋਊਗਾ ਆ ਇਧਰ ਲੀਆਂ ਉਧਰ ਲੀਆਂ ਜਿਹੜੀਆਂ ਨਸ਼ੇ ਪੱਤੇ ਜਾਂ ਕੋਈ ਭੈੜੀਆਂ ਸੰਗਤਾਂ ਤੋਂ ਬਚਣਗੇ ਸੋ ਇਹ ਸਾਡਾ ਜ਼ਿੰਮੇਵਾਰੀ ਹੈ ਅਸੀਂ ਜ਼ਿੰਮੇਵਾਰੀ ਆਪਣੀ ਤੰਦ ਹੀ ਨਵਾਵਾਂਗੇ ਦੋਨੇ ਹੱਥ ਖੜੇ ਕੇ ਫੋਟੋ ਲੈ ਆਜੋ ਵੀ ਆਜਾ ਆਜਾ ਆ ਜਾਣੇ ਆਜਾ ਲੈ ਦੇ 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 ਦੇ

ਬਲਵੰਤ ਫੌਜੀ ਦੇ ਮਨ ਵਾ ਧੰਨਵਾਦ ਤਾੜੀਆਂ ਜ਼ੋਰਦਾਰ ਬਈ ਹਾਂਜੀ ਬਹੁਤ ਹਾਂਜੀ ਨਹੀਂ ਹੱਪਾ ਕਨ ਸੋ ਬਹੁਤ ਤੁਹਾਡਾ ਇਸ ਗੱਲੋਂ ਵੀ ਧੰਨਵਾਦ ਹੈ ਕਿ ਤੁਸੀਂ ਇੰਨਾ ਪਿਆਰ ਕਰਦੇ ਹੋ ਫੋਟੋਆਂ ਬਣਾਉਂਦੇ ਹੋ ਕਿੰਨਾ ਟਾਈਮ ਲੱਗਿਆ ਹੋਣਾ ਫੋਟੋ ਰੱਖ ਕੇ ਸਾਹਮਣੇ ਫਿਰ ਬਣਾਈ ਹੋਣੀ ਫਿਰ ਉਮੀਦ ਕਰਦੇ ਹੋ ਕਿ ਮੈਂ ਆਪ ਖੜਾ ਆਵਾਂ ਫੋਟੋ ਖਿੱਚੀ ਜਾਵੇ ਤੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਨੇ ਹੱਥ ਉੱਪਰ ਚੱਕ ਕੇ ਦੋ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਹਾਰ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ